ਫਿਲਮਾਂ ਨੂੰ ਦੇਖਣ ਵਾਲਿਓ, ਪੰਜਾਬੀ ਕਲਾਕਾਰ ਬਿੰਨੂ ਢਿੱਲੋ ਜੋ ਕਿ ਬਹੁਤ ਹੀ ਫੇਮਸ ਐਕਟਰ ਹੈਗਾ ਹੈ, ਅਕਸਰ ਤੁਸੀਂ ਇਹਨਾਂ ਨੂੰ ਪੰਜਾਬੀ ਫਿਲਮਾਂ ਦੇ ਵਿੱਚ ਆਪਣੀ ਕਲਾਕਾਰੀ ਦਿਖਾਉਂਦੇ ਦੇਖਿਆ ਹੀ ਹੋਵੇਗਾ, ਭਾਵੇਂ ਜੱਟ ਜੂਲੀਅਟ ਦੋ ਹੋਵੇ, ਭਾਵੇਂ ਜੱਟ ਜੂਲੀਅਟ ਇੱਕ ਹੋਵੇ ਜਾਂ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਇਹਨੂੰ ਤੁਸੀਂ ਦੇਖਿਆ ਹੀ ਹੋਵੇਗਾ। ਹੁਣ ਇਸ ਨੇ ਆਨਲਾਈਨ ਆ ਕੇ ਫੇਸਬੁੱਕ ਉੱਤੇ ਪੰਜਾਬੀਆਂ ਨੂੰ ਇੱਕ ਅਪੀਲ ਕਰ ਦਿੱਤੀ ਹੈ, ਜਿਹਨੂੰ ਸੁਣ ਕੇ ਤੇ ਸਾਰੇ ਪੰਜਾਬੀ ਇਸ ਦੀ ਤਾਰੀਫ ਕਰਨ ਲੱਗ ਗਏ ਨੇ, ਕਿਉਂਕਿ ਹੁਣ ਕਲਾਕਾਰ ਹੀ ਜਦੋਂ ਲੋਕਾਂ ਨੂੰ ਇਸ ਤਰ੍ਹਾਂ ਦੀ ਤਾਰੀਫ ਗੱਲਾਂ ਕਰਨ ਲੱਗ ਪੈਣ ਤਾਂ ਕਿਤੇ ਨਾ ਕਿਤੇ ਲੋਕ ਜਿਹੜੇ ਉਹਨਾਂ ਨੂੰ ਸੁਣਦੇ, ਉਹਨਾਂ ਨੂੰ ਦੇ ਫੈਨ ਹੈਗੇ ਆ, ਉਹ ਹੁਣ ਲੋਕ ਨੌਜਵਾਨ ਪੀੜ੍ਹੀ ਉਹਨਾਂ ਦੀ ਸ਼ਾਇਦ ਗੱਲ ਮੰਨ ਕੇ ਇਸ ਅਪੀਲ ਨੂੰ ਜਿਹੜਾ ਹੈਗਾ ਮੰਨ ਕੇ ਨਸ਼ੇ ਦੀ ਦਲਦਲ ਤੋਂ ਬਾਹਰ ਨਿਕਲ ਜਾਣ। ਉਹਨਾਂ ਦਾ ਕਹਿਣਾ ਹੈਗਾ ਸੀ ਬਿੰਨੂ ਢਿੱਲੋ ਦਾ ਕਿ ਪੰਜਾਬੀਓ, ਤੁਸੀਂ ਇਸ ਨਸ਼ੇ ਦੇ ਕੋਹੜ ਤੋਂ ਦੂਰ ਹੋ ਜਾਓ, ਪੰਜਾਬ ਨੂੰ ਗਾ ਨਿਵੇਕਲਾ ਪੰਜਾਬ ਬਣਾਓ ਤਾਂ ਨਸ਼ੇ ਨੂੰ ਬਿਲਕੁਲ ਤਿਆਗ ਦਿਓ, ਬਿਲਕੁਲ ਇਹਦੇ ਹੱਥ ਨਾ ਲੱਗੋ ਤੇ ਜੇ ਕੋਈ ਨਸ਼ਾ ਵੇਚਦਾ ਆ ਕਿ ਜਾਂ ਫਿਰ ਕੋਈ ਨਸ਼ਾ ਕਰਦਾ ਹੈ ਤਾਂ ਉਹਨੂੰ ਬਣਦੀ ਕਾਰਵਾਈ ਉੱਤੇ ਕਰਵਾਓ ਤਾਂ ਕਿ ਪੰਜਾਬ ਦੇ ਵਿੱਚ ਨਸ਼ਾ ਮੁਕਤ ਪੰਜਾਬ ਬਣ ਜਾਵੇ। ਇਹ ਵੀਡੀਓ ਜਿਹੜੀ ਹੈਗੀ ਹੈ ਬਿੰਨੂ ਢਿੱਲੋ ਦੀ, ਜਿਹੜੀ ਜਦੋਂ ਸੋਸ਼ਲ ਮੀਡੀਆ ਤੇ ਅਪਲੋਡ ਹੋਈ ਤਾਂ ਫੈਨਸ ਵਿੱਚ ਖੁਸ਼ੀ ਦੀ ਲਹਿਰ ਛਾ ਚੁੱਕੀ ਗਈ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਹੋਰ ਵੀ ਪੰਜਾਬੀ ਕਲਾਕਾਰਾਂ ਨੂੰ ਇਸ ਤਰ੍ਹਾਂ ਦੀ ਅਪੀਲਾਂ ਲੋਕਾਂ ਨੂੰ ਕਰਨੀਆਂ ਚਾਹੀਦੀਆਂ ਤਾਂ ਕਿ ਜਿਹੜੇ ਲੋਕ ਇਹਨਾਂ ਨੂੰ ਸੁਣਦੇ ਆ ਤੇ ਉਹ ਇਹਨਾਂ ਦੀ ਗੱਲ ਮੰਨ ਕੇ ਨਸ਼ੇ ਤੋਂ ਦੂਰ ਹੋ ਜਾਣ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਜਾਣੀ ਦੀ ਪੰਜਾਂ ਦਰਿਆਵਾਂ ਦੀ ਧਰਤੀ, ਜਿਹਦੇ ਵਿੱਚ ਇੱਕ ਛੇਵਾਂ ਦਰਿਆ ਵਗ ਰਿਹਾ ਹੈ, ਜਿਹਨੂੰ ਕਹਿੰਦੇ ਆਪਾਂ ਨਸ਼ਿਆਂ ਦਾ ਦਰਿਆ, ਜਿਹਨੇ ਆਪਣੀ ਆਉਣ ਵਾਲੀ ਨਸਲ, ਆਉਣ ਵਾਲੀ ਜਵਾਨੀ ਖਰਾਬ ਕੀਤੀ ਹੈ। ਸੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਤੇ ਡੀਜੀਪੀ ਪੰਜਾਬ ਸ਼੍ਰੀ ਜਾਦਵ ਹੋਣਾ ਨੇ ਇੱਕ ਵੱਡਾ ਵੱਡਾ ਉੱਦਮ ਕੀਤਾ ਵੀ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਈਏ, ਫਿਰ ਮੁੜ ਕੇ ਇਹਨੂੰ ਸੁਰਜੀਤ ਕਰੀਏ, ਆਪਣੇ ਵਿਰਸੇ ਵਿਰਾਸਤ ਨੂੰ ਸਾਂਭੀਏ, ਆਪਣੀ ਜਵਾਨੀ ਨੂੰ ਸਾਂਭੀਏ। ਸੋ ਕੱਲਾ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ, ਇਸ ਕਰਕੇ ਸਾਰਿਆਂ ਨੂੰ ਅਪੀਲ ਕੀਤੀ ਹੈ ਇਹਨਾਂ ਨੇ ਵੀ ਆਪਾਂ ਸਾਰੇ ਜਾਣੇ ਸਹਿਯੋਗ ਦਈਏ ਇਸ ਸ਼ਲਾਘਾਯੋਗ ਕਦਮ ਦਾ। ਸੋ ਆਪਾਂ ਆਓ ਪਿਆਰ ਵਾਲਿਓ ਸਾਰੇ ਜਾਣੇ ਮੁੜ ਕੇ ਪੰਜਾਬ ਨੂੰ ਸੁਰਜੀਤ ਕਰੀਏ, ਵਿਰਸੇ ਵਿਰਾਸਤ ਨੂੰ ਸੁਰਜੀਤ ਕਰੀਏ, ਆਪਾਂ ਮੁੜ ਕੇ ਪੰਜਾਬ ਨੂੰ ਉਹੀ ਸੋਨੇ ਦੀ ਚਿੜੀ ਬਣਾਈਏ। ਸੋ ਮੈਂ ਸਮਝਦਾ ਤੁਸੀਂ ਇਸ ਅਪੀਲ ਨੂੰ ਜ਼ਰੂਰ ਮੰਨੋਗੇ ਤੇ ਮੈਂ ਬਹੁਤ ਸ਼ਲਾਘਾ ਕਰਦਾ ਇਸ ਕਦਮ ਦੀ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ। ਚੜ੍ਹਦੀ ਕਲਾ ਚ ਰਹੋ। ਸਤਿ ਸ਼੍ਰੀ ਅਕਾਲ। Thank you.